ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਲੱਗੇ ਸੀਗੇ ਮੇਰੀ ਪੇਟੀ ਖੋਲਣ ਵਾਸਤੇ ਤੇ ਵੈਸੇ ਤਾਂ ਧੁੱਪ ਲਵਾਉਣੀ ਸੀ ਬਿਸਤਰਿਆਂ ਨੂੰ, ਪਰ ਧੁੱਪ ਹੁਣ ਨਿਕਲ ਨਹੀਂ ਰਹੀਗੀ ਤੇ ਹੁਣ ਇਸ ਕਰਕੇ ਮੈਂ ਚਲੋ ਖੋਲ ਕੇ ਇਹਨੂੰ ਸੈੱਟ ਕਰਕੇ ਰੱਖ ਦਿੰਨੇ ਆ। ਤੇ ਪਹਿਲਾਂ ਆਪਾਂ ਗੱਲ ਕਰਦੇ ਆ ਆਹ ਖੇਸ ਦੀ। ਆਹ ਖੇਸ ਦੇਖੋ ਜੀ, ਹੱਥਾਂ ਦਾ ਬਣਾਇਆ ਹੋਇਆ, ਜਿਹੜਾ ਚਿੱਟਾ ਹੁੰਦਾ ਨਾ ਖੇਸ ਬੁਣਿਆ ਹੁੰਦਾ, ਇੱਕ ਤਰ੍ਹਾਂ ਦੀ ਦਰੀ ਹੁੰਦੀ, ਚਿੱਟੀ ਦਰੀ, ਉਹ ਵਾਲਾ ਹੈਗਾ ਜੀ। ਤੇ ਕਿੰਨੇ ਸੋਹਣੇ ਇਹਦੇ ਤੇ ਜਿਹੜੇ ਇਹ ਫੁੱਲ ਛਾਪੇ ਹੋਏ ਆ ਨਾ। ਤੇ ਇਹ ਦੇਖੋ ਜੀ, ਚਿੱਟਾ ਜਿਹੜਾ ਆ ਉਹ ਰੰਗਾਈ ਕਰਵਾਇਆ ਹੋਇਆ, ਪ੍ਰਿੰਟ ਕਰਵਾਇਆ ਹੋਇਆ ਖੇਸ ਹੈ ਤੇ ਬਹੁਤ ਮਜ਼ਬੂਤੀ ਨਾਲ ਬਣਿਆ ਹੋਇਆ ਆ। ਇਹ ਬਹੁਤ ਸਾਲੋਂ ਸਾਲ ਚੱਲਣ ਵਾਲੇ ਖੇਸ ਹੁੰਦੇ ਆ, ਹਨਾ। ਜਿਹੜੀਆਂ ਆਪਾਂ ਪੇਂਟ ਵਗੈਰਾ ਕਰਕੇ ਚਾਦਰਾਂ ਵਿਛਾ ਦਿੰਦੇ ਆ, ਉਹ ਇੰਨੇ ਇੰਨੇ ਹੰਢਦੀਆਂ, ਨਾਲੇ ਉਹਨਾਂ ਦੇ ਰੰਗ ਫੇਟ ਹੋ ਜਾਂਦੇ ਆ। ਆਹ ਦੇਖੋ, ਹਰ ਸਾਲ ਧੋ ਲਈਦਾ, ਫੇਰ ਵੀ ਇਹ ਵਧੀਆ ਦਾ ਵਧੀਆ ਹੀ ਪਿਆ ਆ ਤੇ ਬਿਲਕੁਲ ਰੰਗ ਨਹੀਂ ਖਰਾਬ ਹੋਇਆ ਤੇ ਇਹੋ ਜਿਹੇ ਦੇ ਇਹੋ ਜਿਹੇ ਹੀ ਰਹਿੰਦੇ ਆ। ਚਲੋ ਜੀ, ਹੁਣ ਆਪਾਂ ਪਹਿਲਾਂ ਪੇਟੀ ਖੋਲਦੇ ਆ, ਦੇਖਦੇ ਆ ਸਮਾਨ ਤੇ ਦਿਖਾਵਾਂਗੇ ਤੁਹਾਨੂੰ ਦਰੀਆਂ। ਤੇ ਲਓ ਜੀ, ਇਹ ਸਾਰੀਆਂ ਆਪਣੀਆਂ ਗਦੇਲੇ, ਰਜਾਈਆਂ, ਹਨਾ, ਸਾਰੇ ਇਹ 'ਚ ਸਾਰੇ ਮੇਰੇ ਬਿਸਤਰੇ ਆ ਨਾ, ਮੰਮੀ ਵਾਲੀ ਪੇਟੀ ਉਹ ਰਹੀ ਤੇ ਉਹਦੇ ਵਿੱਚ ਜਿਵੇਂ ਕਿ ਆਏ ਗਏ ਵਾਲੇ, ਹਨਾ, ਵਿਛਾਉਣ ਵਾਲੇ ਜਾਂ ਉਹ ਸਾਰੇ ਬਿਸਤਰੇ ਆ। ਬਾਕੀ ਲਾਈ ਰੱਖੀਆਂ ਰਜਾਈਆਂ ਨਾ। ਦਰੀਆਂ 'ਚ ਹੈਗੀਆਂ। ਲਓ ਜੀ, ਰਜਾਈਆਂ ਕੱਢ ਕੱਢ ਕੇ ਆਪਾਂ ਮੰਜਾ ਸਾਰਾ ਭਰਤਾ। ਤੇ ਆਹ ਰਜਾਈਆਂ ਦੇਖੋ ਜੀ, ਆਹ ਸ਼ਨੀਲ ਦੀਆਂ ਬਣਾਈਆਂ ਹੋਈਆਂ। ਬਾਕੀ ਰਜਾਈਆਂ ਤਾਂ ਜਿਵੇਂ ਆਪਾਂ ਪੰਜਾ ਕੇ ਭਰਾਈਆਂ ਹੋਈਆਂ ਨਾ, ਆਹ ਵਾਲੀਆਂ ਹੈਗੀਆਂ ਪ੍ਰੈਸ ਕਰਾ ਕੇ ਭਰਾਈਆਂ ਹੋਈਆਂ। ਤਾਂ ਦੇਖੋ ਵੱਡੀਆਂ ਵੱਡੀਆਂ ਚੌੜੀਆਂ ਚੌੜੀਆਂ ਨਾ ਰਜਾਈਆਂ। ਉਸ ਟਾਈਮ ਦੇ ਵਿੱਚ ਏਡੀਆਂ ਏਡੀਆਂ ਚੌੜੀਆਂ ਚੌੜੀਆਂ ਰਜਾਈਆਂ ਬਣਾਉਂਦੇ ਸੀ, 5-5, 6-6 ਕਿਲੋ ਰੂੰ ਪਾਉਂਦੇ ਸੀਗੇ। ਓਏ ਰੱਬਾ, ਡਿੱਗ ਨਾ ਜਾਵੇ ਕਿਤੇ। ਲਓ ਜੀ, ਇੰਨੀ ਪੇਟੀ ਆਪਾਂ ਖਾਲੀ ਕਰ ਲਈ ਆ ਤੇ ਹੁਣ ਕੱਢਦੇ ਆ ਦਰੀਆਂ ਖੇਸ ਥੱਲੋਂ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜਿਹੜੀਆਂ ਸੋਹਣੀਆਂ ਸੋਹਣੀਆਂ ਬਣਾਈਆਂ ਹੋਈਆਂ ਦਰੀਆਂ। ਲਓ ਜੀ, ਪੇਟੀ ਆਪਾਂ ਵਿਹਲੀ ਕਰ ਲਈ ਆ ਤੇ ਸਾਰਾ ਸਮਾਨ ਕੱਢ ਲਿਆ, ਨਾਲੇ ਪੇਟੀ ਝਾੜ ਦਿੰਨੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਦਰੀਆਂ ਬਣੀਆਂ ਹੋਈਆਂ। ਇਹ ਦਰੀ ਜੀ ਮੇਰੀ ਮੰਮੀ ਦੀ ਔਰ ਤਾਈ ਜੀ ਦੇ ਹੱਥਾਂ ਦੀ ਬਣਾਈ ਹੋਈ ਹੈ, ਬਹੁਤ ਹੀ ਮਜ਼ਬੂਤ, ਵਧੀਆ, ਬਹੁਤ ਹੀ ਸੋਹਣੀ ਦਰੀ ਬਣੀ ਹੋਈ ਆ। ਤੇ ਦੇਖੋ ਜੀ, ਨੀਲੇ ਰੰਗ ਦੇ ਉੱਤੇ ਪੀਲਾ ਤੇ ਲਾਲ ਰੰਗ ਦਾ ਕਿੰਨਾ ਉਠਾਅ ਹੋ ਰਿਹਾ। ਸਭ ਤੋਂ ਪਹਿਲਾਂ ਦੇਖਦੇ ਹਾਂ ਆਹ ਵਾਲਾ ਬਾਰਡਰ ਜਿਹੜਾ ਥੱਲੇ ਬਣਿਆ ਹੋਇਆ, ਕਿੰਨਾ ਸੋਹਣੇ ਫੁੱਲ ਬਣਾ ਰੱਖੇ ਆ, ਹਨਾ। ਹੱਥਾਂ ਨਾਲ, ਪੰਜਿਆਂ ਨਾਲ ਠੋਕ ਠੋਕ ਕੇ ਬਣਾਈ ਹੋਈ ਦਰੀ, ਬਹੁਤ ਮਜ਼ਬੂਤ। ਤੇ ਫੇਰ ਹੈਗੀਆਂ ਜੀ ਇਹ ਲਾਲ ਰੰਗ ਦੀਆਂ ਮੱਛੀਆਂ ਤੇ ਪੀਲੇ ਰੰਗ ਦੇ ਪੱਤੇ। ਦੇਖੋ ਜੀ, ਮੱਛੀਆਂ ਇੱਦਾਂ ਲੱਗਦਾ ਜਿੱਦਾਂ ਪੇਂਟ ਕੀਤੀਆਂ ਹੁੰਦੀਆਂ ਤੇ ਹੱਥਾਂ ਨਾਲ ਬਣੀਆਂ ਹੋਈਆਂ ਦਰੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਆ। ਤੇ ਇਹ ਜਿਹਾ ਜਿਹੜੇ ਮਜ਼ਬੂਤ ਚੀਜ਼ਾਂ ਹੁਣ ਦੇ ਟਾਈਮ ਦੇ ਵਿੱਚ ਬਣਾਉਣੀਆਂ ਬਹੁਤ ਔਖੀਆਂ ਆ। ਤੇ ਇਹਦੀ ਜਾਲੀ ਵੀ ਆਪਾਂ ਦੇਖਦੇ ਹਾਂ, ਇਹ ਦੇਖੋ ਜੀ, ਇਹਦੀ ਜਾਲੀ ਥੋੜੀ ਜਿਹੀ ਛੋਟੀ ਬੰਨੀ ਹੋਈ ਹੈ ਇਹ ਜਾਲੀ, ਤੇ ਗੰਢਾਂ ਵਾਲਾ ਡਿਜ਼ਾਈਨ ਬਣਾ ਰੱਖਿਆ ਆ। ਲਓ ਜੀ, ਹੁਣ ਮੈਂ ਦਿਖਾ ਰਹੀ ਹਾਂ ਤੁਹਾਨੂੰ ਦੂਜੀ ਦਰੀ। ਤੇ ਇਹ ਦਰੀ ਜਿਹੜੀ ਆ ਆਮ ਦਰੀਆਂ ਨਾਲੋਂ ਲੰਬੀ ਬੁਣੀ ਹੋਈ ਆ ਤੇ ਇਹਦਾ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ। ਪਹਿਲਾਂ ਤੇ ਇਹ ਦੇਖੀ ਆਪਾਂ ਨੀਲੇ ਰੰਗ ਦੇ ਉੱਤੇ ਪੀਲੇ, ਸੰਤਰੀ ਜਿਹੇ ਤੇ ਲਾਲ ਜਿਹੜੇ ਹਨਾ ਰੰਗ ਕਿੰਨੇ ਸੋਹਣੇ ਲੱਗ ਰਹੇ ਆ, ਬਹੁਤ ਹੀ ਸੋਹਣੇ। ਤੇ ਇਹ ਦੇਖੋ ਜੀ, ਚੱਕਰੀ ਵਾਲਾ ਫੁੱਲ ਬਣਿਆ ਹੋਇਆ ਨਾ, ਜਿਹਦੇ ਵਿੱਚ ਨੀਲੀਆਂ ਧਾਰੀਆਂ, ਇਹ ਵੀ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਆਹ ਵਾਲਾ ਡਿਜ਼ਾਈਨ ਵੀ ਜਿਹੜਾ ਆ ਲਾਲ ਰੰਗ ਨਾਲ ਬਣਾਇਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਸਭ ਤੋਂ ਵਧੀਆ ਚੀਜ਼ ਇਹ ਆ ਵੀ ਇਹ ਗੁੱਟੀਆਂ ਦੀ ਬਣਾਈ ਹੋਈ ਨਹੀਂਗੀ, ਇਹ ਹੈਗੀ ਜੀ ਡੈਮਸੀ ਧਾਗਿਆਂ ਦੀ ਬਣਾਈ ਹੋਈ, ਜੋ ਕਿ ਬਰੀਕ ਧਾਗਾ ਹੁੰਦਾ ਸੀਗਾ ਤੇ ਉਹਨੂੰ ਜਿਵੇਂ ਕਿ ਠਾਕ ਕੇ ਬਣਾਉਣਾ ਬਹੁਤ ਹੀ ਟਾਈਮ ਲੱਗਦਾ ਸੀਗਾ ਤੇ ਬਹੁਤ ਮਜ਼ਬੂਤੀ ਨਾਲ ਬਣਾਈ ਹੋਈ ਦਰੀ ਹੈ ਨਾ। ਪੰਜਾਿਆਂ ਦੇ ਨਾਲ ਉਹਨੂੰ ਠੋਕਣਾ ਤੇ ਕਿੰਨਾ ਟਾਈਮ ਲੱਗਦਾ, ਕਿੰਨੀ ਮਜ਼ਬੂਤੀ ਨਾਲ ਬਣਾਈ ਹੋਈ ਹੈ। ਤੇ ਇਹ ਦੇਖੋ ਪੂਰੀ ਦਰੀ ਕਿੰਨੀ ਸੋਹਣੀ ਲੱਗ ਰਹੀ ਹੈ। ਐ ਲੱਗ ਰਹੀ ਹੈ ਜਿਵੇਂ ਸਰੋਂ ਦੇ ਫੁੱਲ ਹੁੰਦੇ ਆ, ਸੂਰਜਮੁਖੀ ਦੇ ਫੁੱਲ ਹੁੰਦੇ ਆ। ਤੇ ਸਭ ਤੋਂ ਵਧੀਆ ਚੀਜ਼ ਜਿਹੜੀ ਆ ਇੱਕ ਤੁਹਾਨੂੰ ਦਿਖਾ ਰਹੀ ਆ ਆਹ ਵੀ ਇੱਧਰ ਬਣਾਇਆ ਹੋਇਆ ਬਾਰਡਰ, ਜੋ ਕਿ ਹਰੇ ਤੇ ਲਾਲ ਰੰਗ ਨਾਲ ਬਣਾਇਆ ਹੋਇਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਬਾਰਡਰ ਬਣਾਇਆ ਹੋਇਆ, ਜਿਵੇਂ ਫੁਲਕਾਰੀ ਦਾ ਬਾਰਡਰ ਹੁੰਦਾ ਨਾ। ਤੇ ਆਹ ਬਣਾਈਆਂ ਹੋਈਆਂ ਚਿੜੀਆਂ ਹਨਾ, ਆ ਦੇਖੋ ਜੋੜਾ ਜੋੜਾ ਚਿੜੀਆਂ ਦਾ ਬਣਾ ਰੱਖਿਆ, ਕਿੰਨੇ ਸੋਹਣੇ ਨੇ ਇਹਦੇ ਫੰਗ, ਚੁੰਝਾਂ ਦੇਖੋ ਕਿੰਨੀ ਸੋਹਣੀ ਸ਼ੇਪ 'ਚ ਬਣਾਈਆਂ ਹੋਈਆਂ, ਬਹੁਤ ਹੀ ਵਧੀਆ ਤੇ ਬਹੁਤ ਸੋਹਣੀਆਂ ਲੱਗ ਰਹੀਆਂ। ਚਾਰ ਚਿੜੀਆਂ ਜਿਹਦੀਆਂ ਐਸ ਬਾਰਡਰ ਤੇ, ਦੂਜੇ ਬਾਰਡਰ ਤੇ ਵੀ ਐਂ ਹੀ ਬਣਾਈਆਂ ਹੋਈਆਂ ਤੇ ਰੰਗ ਵੀ ਕਿੰਨਾ ਸੋਹਣਾ ਲੱਗ ਰਿਹਾ। ਹੁਣ ਜੇ ਆਪਾਂ ਗੱਲ ਕਰੀਏ ਜਾਲੀ ਦੀ, ਤੇ ਇਹਦੀ ਜਾਲੀ ਜਿਹੜੀ ਥੋੜੀ ਸਿੰਪਲ ਜਿਹੇ ਤਰੀਕੇ ਨਾਲ ਬੰਨੀ ਹੋਈ ਹੈ। ਦੇਖੋ ਜੀ, ਐਵੇਂ ਗੁੰਦ ਕੇ ਤੇ ਤਿੰਨ ਤਿੰਨ ਲੜੀਆਂ ਨੂੰ ਇਕੱਠਾ ਕਰਕੇ ਬਣਾਇਆ ਹੋਇਆ, ਥੋੜਾ ਅੱਡ ਜਿਹਾ ਡਿਜ਼ਾਈਨ ਬਣਾਇਆ ਹੋਇਆ ਹੈ। ਤੇ ਦਰੀ ਹੈਗੀ ਜਿਹੜੀ ਪੂਰੀ ਲੰਬੀ ਹੈ, ਦੂਜੀਆਂ ਦਰੀਆਂ ਨਾਲੋਂ ਗਿੱਠ ਡੇਢ ਗਿੱਠ ਜਿਹੜੀ ਜ਼ਿਆਦਾ ਹੀ ਦਰੀ ਹੈ ਤੇ ਕਿੰਨੀ ਸੋਹਣੀ ਲੱਗ ਰਹੀ ਹੈ। ਲਓ ਜੀ, ਇਸ ਦਰੀ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਜਾਲੀ ਤੋਂ, ਕਿਉਂਕਿ ਇਹਦੀ ਜਾਲੀ ਜਿਹੜੀ ਬਹੁਤ ਹੀ ਸੋਹਣੀ ਗੁੰਦਮੀ ਤੇ ਬਹੁਤ ਸੋਹਣੇ ਡਿਜ਼ਾਈਨ ਦੀ ਬਣਾਈ ਹੋਈ ਜਾਲੀ ਹੈ ਜੀ। ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਤੇ ਹੁਣ ਇਹਦੇ ਕਰਦੇ ਆ ਪਹਿਲਾਂ ਰੰਗਾਂ ਦੀ ਗੱਲ। ਤੇ ਇਹਦੇ ਵਿੱਚ ਮੂੰਗੀਆ ਤੇ ਗੁਲਾਬੀ, ਗੂੜਾ ਗੁਲਾਬੀ ਤੇ ਚਿੱਟਾ ਰੰਗ ਹੈ ਨਾ, ਤਿੰਨ ਰੰਗ ਵਰਤੇ ਹੋਏ ਆ ਤੇ ਪਰ ਬਹੁਤ ਸੋਹਣੇ ਆ। ਇਹ ਵੱਜਦੀ ਹੈ ਜੀ ਜਹਾਜ਼ਾਂ ਵਾਲੀ ਦਰੀ ਹਨਾ, ਜਿਵੇਂ ਕਿ ਜਹਾਜ਼ਾਂ ਵਾਲਾ ਡਿਜ਼ਾਈਨ ਜਿਹਾ ਬਣਾ ਰੱਖਿਆ ਤੇ ਬਹੁਤ ਸੋਹਣੀ ਲੱਗ ਰਹੀ ਆ। ਤੇ ਇਹ ਦੇਖੋ ਵਿੱਚ ਧਾਰੀਆਂ ਬਣਾ ਰੱਖੀਆਂ ਆ ਚਿੱਟੇ ਰੰਗ ਦੀਆਂ ਨਾ, ਜਿਵੇਂ ਕਿ ਇਹ ਇੰਨਾ ਕੁ ਜਿਹੜਾ ਆ ਉਹ ਸਿਰਫ ਚਿੱਟਾ ਰੰਗ ਹੀ ਵਰਤਿਆ ਹੋਇਆ ਹੈ ਤੇ ਵਿੱਚ ਵਿੱਚ ਜਿਵੇਂ ਆਹ ਡਿਜ਼ਾਈਨ ਬਣਾ ਰੱਖਿਆ ਜਹਾਜ਼ਾਂ ਵਾਲੇ, ਕਿੰਨੇ ਸੋਹਣੇ ਲੱਗ ਰਹੇ ਆ। ਤੇ ਇਸ ਦਰੀ ਦਾ ਵੀ ਉਠਾਅ ਕਿੰਨਾ ਸੋਹਣਾ ਹੋ ਰਿਹਾ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਲੱਗ ਰਿਹਾ ਤੇ ਲੱਗ ਵੀ ਬਹੁਤ ਵਧੀਆ ਰਹੀ ਆ। ਪਰ ਸਿੰਪਲ ਜਿਹੀ ਆ, ਪਰ ਬਹੁਤ ਸੋਹਣੀ ਲੱਗ ਰਹੀ ਹੈ।
ਠੀਕ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਹ ਵਾਲੀ ਦਰੀ। ਪਹਿਲਾਂ ਇਹਦੀ ਜਾਲੀ ਦੀ ਗੱਲ ਕਰਦੇ ਹਾਂ, ਕਿਉਂਕਿ ਇਹਦੀ ਵੀ ਜਾਲੀ ਬਹੁਤ ਸੋਹਣੀ ਬੁਣੀ ਹੋਈ ਹੈ। ਦੇਖੋ ਜੀ, ਕਿੰਨੇ ਸੋਹਣੇ ਤਰੀਕੇ ਨਾਲ ਗੁੰਦਮੀ ਜੀ ਜਾਲੀ ਬਣਾਈ ਹੋਈ ਹੈ, ਐਵੇਂ ਲੱਗ ਰਿਹਾ ਜਿਵੇਂ ਨੈਟ ਹੀ ਹੁੰਦਾ ਹੈ ਨਾ, ਬਹੁਤ ਸੋਹਣੀ। ਤੇ ਇਹ ਜਿਹੜੀ ਦਰੀ ਹੈ, ਇਹ ਸਾਰਿਆਂ ਨਾਲੋਂ ਅੱਡ ਹੈ, ਕਿਉਂਕਿ ਇਹ ਜਿਹੜੀ ਖਾਖੀ ਰੂੰ ਹੁੰਦੀ ਹੈ ਨਾ, ਜਿਵੇਂ ਖਾਖੀ ਕਪਾਹ ਬੀਜਦੇ ਹੁੰਦੇ ਸੀਗੇ ਪਹਿਲਾਂ ਵਾਲੇ ਟਾਈਮ ਦੇ ਵਿੱਚ, ਉਸ ਖਾਖੀ ਰੂੰ ਦੀ ਬਣਾਈ ਹੋਈ ਹੈ ਨਾ। ਤੇ ਜਿਵੇਂ ਚਰਖੇ ਤੇ ਕੱਤ ਕੇ ਗਲੋਟਣੇ ਬਣਾਉਂਦੇ ਹੁੰਦੇ ਸੀਗੇ ਤੇ ਬਾਅਦ ਚ ਉਹਦੀਆਂ ਜਿਹੜੀਆਂ ਗੁੱਟੀਆਂ ਗੁੰਦਦੇ ਹੁੰਦੇ ਸੀਗੇ, ਫਿਰ ਪੰਜੇ ਨਾਲ ਠੋਕ ਕੇ ਦਰੀਆਂ ਬਣਾਉਂਦੇ ਹੁੰਦੇ ਸੀਗੇ। ਤੇ ਇਹਦੇ ਵਿੱਚ ਖਾਖੀ ਰੂੰ ਦੇ ਉੱਤੇ ਚਿੱਟਾ, ਜਾਮਣੀ ਤੇ ਹਰੇ ਰੰਗ ਦਾ ਯੂਜ਼ ਕੀਤਾ ਹੋਇਆ ਆ। ਤੇ ਇਹ ਦੇਖੋ ਫੁੱਲ ਬਣਾਏ ਹੋਏ ਆ, ਜਾਮਣੀ ਰੰਗ ਹੈ ਹਨਾ, ਜਾਮਣੀ ਰੰਗ ਦਾ ਫੁੱਲ ਹੈ, ਵਿੱਚ ਚਿੱਟਾ ਜਿਹਾ ਭਾਂ ਆ ਥੋੜੀ ਜੀ, ਤੇ ਹਰੇ ਰੰਗ ਦੀ ਜਿਵੇਂ ਕਿ ਉਹਦੀਆਂ ਪੱਤੀਆਂ ਕੱਢੀਆਂ ਹੋਈਆਂ ਨਾ। ਤੇ ਕਿੰਨੇ ਸੋਹਣੇ ਏਡੇ ਏਡੇ ਫੁੱਲ ਬਣਾ ਰੱਖੇ ਦੋ ਦੋ, ਬਹੁਤ ਸੋਹਣੀ ਲੱਗ ਰਹੀ ਹੈਗੀ ਹੈ। ਸਿੰਪਲ ਜੀ ਦਰੀ ਆ, ਪਰ ਸੋਹਣੀ ਲੱਗ ਰਹੀ ਹੈ। ਤੇ ਹੁਣ ਦੇ ਟਾਈਮ ਦੇ ਵਿੱਚ ਤੇ ਖਾਖੀ ਕਪਾਹਾਂ ਕੋਈ ਬੀਜਦਾ ਹੀ ਨਹੀਂਗਾ ਹਨਾ, ਹੁਣ ਤਾਂ ਵੀ ਇੰਨੀ ਮਿਹਨਤ ਕੋਈ ਕਰਦਾ ਹੀ ਨਹੀਂਗਾ। ਬਹੁਤ ਸੋਹਣੀ ਇਹ ਵੀ ਦਰੀ ਬੁਣੀ ਹੋਈ ਆ। ਲੋ ਜੀ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਕ ਡਿਫਰੈਂਟ ਜਿਹੀ ਦਰੀ ਆ ਹਨਾ। ਇਹ ਦਰੀ ਜਿਵੇਂ ਕਿ ਸਾਰੀ ਚਿੱਟੀ ਜਿਹੜੀ ਬਣਾਈ ਸੀਗੀ ਹਨਾ, ਤਾਣੇ ਤੇ ਜਿਵੇਂ ਕਿ ਬੁਣਦੇ ਹੁੰਦੇ ਸੀਗੇ ਉਵੇਂ ਬਣਾਈ ਹੋਈ ਆ। ਫਿਰ ਉਸ ਤੋਂ ਬਾਅਦ ਇਹਨੂੰ ਛਪਵਾਇਆ ਹੈ ਨਾ, ਕਿ ਛਾਪਦੇ ਹੁੰਦੇ ਸੀਗੇ ਜਿਵੇਂ ਕਿ, ਉਹਨਾਂ ਤੋਂ ਛਪਵਾਇਆ ਹੋਇਆ। ਇਹਦੀ ਖੂਬੀ ਇਹ ਆ ਵੀ ਇਹਦਾ ਪ੍ਰਿੰਟ ਬਹੁਤ ਹੀ ਸੋਹਣਾ ਆ, ਮਜ਼ਬੂਤ ਹੈ। ਇਹਨੂੰ ਆਪਾਂ ਐਜ਼ ਏ ਦਰੀ ਵੀ ਯੂਜ਼ ਕਰ ਸਕਦੇ ਆ ਤੇ ਐਜ਼ ਏ ਚਾਦਰ ਵੀ ਯੂਜ਼ ਕਰ ਸਕਦੇ ਹਾਂ, ਯਾਨੀ ਆਪਾਂ ਮੰਜੇ ਤੇ ਇਸ ਨੂੰ ਵਿਛਾ ਵੀ ਸਕਦੇ ਹਾਂ। ਬਹੁਤ ਸੋਹਣੀ ਇਹਦੀ ਗ੍ਰੇਸ ਆਉਂਦੀ ਆ। ਤੇ ਹੁਣ ਗੱਲ ਕਰਦੇ ਆ ਆਪਾਂ ਇਹਦੀ ਜਾਲੀ ਦੀ। ਤੇ ਇਹਦੀ ਜਾਲੀ ਵੀ ਦੇਖੋ ਡਿਫਰੈਂਟ ਜਿਹੇ ਤਰੀਕੇ ਨਾਲ ਬੰਨੀ ਹੋਈ ਆ, ਕਿੰਨੀ ਸੋਹਣੀ ਬੰਨੀ ਹੋਈ ਆ ਅੱਡ ਜਿਹੇ ਤਰੀਕੇ ਨਾਲ ਹਨਾ। ਇਹ ਕਿੰਨਾ ਸੋਹਣਾ ਡਿਜ਼ਾਈਨ ਬਣਾ ਰੱਖਿਆ, ਜਿੱਦਾਂ ਕਰੋਸ਼ੀਏ ਨਾਲ ਬਣਾਈ ਹੁੰਦੀ ਇਸ ਤਰ੍ਹਾਂ ਲੱਗ ਰਹੀ ਆ, ਬਹੁਤ ਸੋਹਣੀ ਹੈ ਇਹਦੀ। ਤੇ ਇਹਦੇ ਜਿਵੇਂ ਕਿ ਬਾਰਡਰ ਤੇ ਪਹਿਲਾਂ ਫੁੱਲ ਬਣੇ ਹੋਏ ਆ, ਇਹ ਦੇਖੋ ਲਾਲ ਤੇ ਹਰੇ ਫੁੱਲ ਬਣੇ ਹੋਏ ਆ। ਤੇ ਐਸ ਬਾਰਡਰ ਤੇ ਬਣੇ ਹੋਏ ਖਰਗੋਸ਼, ਲਾਲ ਸੰਤਰੀ ਤੇ ਰੰਗ ਦੇ ਖਰਗੋਸ਼ ਛਾਪ ਰੱਖੇ ਆ। ਫੇਰ ਆ ਗਿਆ ਜੀ ਵੱਡੇ ਫੁੱਲ। ਇਹ ਦੇਖੋ ਇਹ ਵਾਲੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ। ਦੇਖੋ ਕਿੰਨੀ ਮਿਹਨਤ ਮੰਮੀ ਹੁਣਾਂ ਨੇ ਕੀਤੀ ਆ ਬਣਾਉਣ ਦੇ ਵਿੱਚ, ਤੇ ਉਨੀ ਹੀ ਗ੍ਰੇਸ ਜਿਹੜੀ ਛਾਪਣ ਵਾਲੇ ਨੇ ਵੀ ਲੈ ਕੇ ਆਂਦੀ ਆ ਹਨਾ। ਬਹੁਤ ਸੋਹਣੀ ਮਜ਼ਬੂਤ ਚੀਜ਼ ਬਣੀ ਹੋਈ ਆ। ਫਿਰ ਇੱਧਰ ਆਹ ਵਾਲੇ ਫੁੱਲ ਆ ਕੇ ਵੀ ਬਹੁਤ ਸੋਹਣੇ ਲੱਗ ਰਹੇ ਆ। ਤੇ ਹੁਣ ਆਪਾਂ ਗੱਲ ਕਰੀਏ ਥੱਲੇ ਜਿਹੜਾ ਡਿਜ਼ਾਈਨ ਬਣਿਆ ਹੋਇਆ, ਇਹ ਦੇਖੋ ਇਹ ਵੀ ਖਰਗੋਸ਼ਾਂ ਦਾ ਬਣਿਆ ਹੋਇਆ ਨਾ। ਸਾਰੇ ਖਰਗੋਸ਼ ਕਿੰਨੇ ਸੋਹਣੇ ਲੱਗ ਰਹੇ ਹਨ। ਲਾਲ ਸੰਤਰੀ ਖਰਗੋਸ਼ ਹੁੰਦੇ ਤੇ ਨਹੀਂਗੇ, ਪਰ ਛਾਪਣ ਵਾਲਿਆਂ ਨੇ ਕਮਾਲ ਕਰ ਰੱਖੀ ਵੀ ਕਿੰਨੇ ਸੋਹਣੇ ਲੱਗ ਰਹੇ ਆ ਨਾ, ਬਹੁਤ ਹੀ ਪਿਆਰੇ ਲੱਗ ਰਹੇ ਆ। ਇਹ ਮੇਰੇ ਸੂਟ ਨਾਲ ਮੈਚ ਹੋ ਰਹੀ ਹੈ, ਸੰਤਰੀ ਰੰਗ ਦੀ, ਵਧੀਆ ਲੱਗ ਰਹੀ ਆ। ਤੇ ਇਹਦੀ ਖਾਸੀਅਤ ਇਹ ਆ ਵੀ ਇਹ ਆਪਾਂ ਐਜ ਏ ਬੈੱਡ ਸ਼ੀਟ ਵੀ ਵਿਛਾ ਸਕਦੇ ਆ ਨਾ। ਇਸ ਤਰ੍ਹਾਂ ਦੀਆਂ ਦੋ ਆ, ਮੈਂ ਦੂਜਾ ਵੀ ਦਿਖਾਉਣੀ ਆ।
ਇਹ ਹੈਗੀ ਦੂਜੀ, ਇਸ ਦੇ ਨਾਲ ਦੀ ਸੇਮ ਹੀ ਪ੍ਰਿੰਟ ਦੀ ਆ, ਹਨਾ। ਵੀ ਇਸ ਤਰ੍ਹਾਂ ਦੋ ਇਹ ਜੋੜਾ ਆ ਤੇ ਇਸ ਨੂੰ ਆਪਾਂ ਬੈੱਡ ਸ਼ੀਟ ਦੇ ਰੂਪ 'ਚ ਵੀ ਵਰਤ ਸਕਦੇ ਆ, ਸਿੰਗਲ ਚਾਦਰਾਂ ਦੇ ਰੂਪ 'ਚ ਵੀ ਵਰਤ ਸਕਦੇ ਆ, ਦਰੀਆਂ ਦੇ ਉੱਪਰ। ਜੇ ਆਪਾਂ ਇਹਨੂੰ ਕੱਲੀਆਂ ਵੀ ਮੰਜੇ ਤੇ ਵਿਛਾ ਦਈਏ ਦਰੀਆਂ ਤਾਂ ਬਹੁਤ ਹੀ ਸੋਹਣੀਆਂ ਲੱਗਦੀਆਂ, ਹਨਾ। ਤੇ ਭਾਰੀਆਂ ਵੀ ਬਹੁਤ ਹੈ ਤੇ ਇਹਦੀ ਜਾਲੀ ਵੀ ਸੇਮ ਹੀ ਆ, ਸੇਮ ਹੀ ਡਿਜ਼ਾਈਨ ਹੈ, ਬਹੁਤ ਵਧੀਆ ਲੱਗ ਰਹੀ ਹੈ। ਆ ਗਈ ਆ ਇਸ ਖੇਸ ਤੇ। ਇਹਦੇ ਨਾਲ ਦਾ ਪਹਿਲਾਂ ਮੈਂ ਸ਼ੁਰੂਆਤ 'ਚ ਤੁਹਾਨੂੰ ਵਲੌਗ ਦੀ ਸ਼ੁਰੂਆਤ 'ਚ ਦਿਖਾਈ ਦਿੱਤਾ ਹੈ, ਹਨਾ, ਜੋ ਪੇਟੀ ਤੇ ਵਿਛਾਇਆ ਹੋਇਆ ਹੈਗਾ, ਕਿਉਂਕਿ ਪਹਿਲਾਂ ਰਿਵਾਜ ਹੁੰਦਾ ਸੀ ਦੋ ਦੋ ਪੇਟੀਆਂ ਦਿੰਦੇ ਸੀਗੇ, ਪਰ ਮੇਰੀ ਇੱਕ ਹੀ ਪੇਟੀ ਸੀਗੀ ਤੇ ਇਸ ਕਰਕੇ ਦੂਸਰਾ ਖੇਸ ਜਿਹੜਾ ਆਪਣਾ ਨਵੇਂ ਦਾ ਨਵਾਂ ਹੀ ਪਿਆ ਆ। ਇਹ ਵੀ ਇਸ ਤਰ੍ਹਾਂ ਹੀ ਆ ਵੀ ਚਿੱਟਾ ਬੁਣ ਕੇ, ਇੱਕ ਤਰ੍ਹਾਂ ਦੀ ਚਿੱਟੀ ਦਰੀ ਬੁਣ ਕੇ ਤੇ ਉਸ ਨੂੰ ਛਪਵਾਇਆ ਹੋਇਆ। ਤੇ ਦੇਖੋ ਕਿੰਨੇ ਸੋਹਣੇ ਰੰਗ ਲੱਗ ਰਹੇ। ਉਹਨੂੰ ਤਾਂ ਫੇਰ ਵੀ ਧੋਤਾ, ਥੋੜਾ ਜਿਹਾ ਹਲਕਾ ਜਿਹਾ ਫੇਡ ਹੋਇਆ, ਤੇ ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਪੀਲੇ ਪੀਲੇ ਫੁੱਲ ਤੇ ਵਧੀਆ ਉਸ ਤਰ੍ਹਾਂ ਦਾ ਉਸ ਤਰ੍ਹਾਂ ਦਾ ਹੀ ਪਿਆ, ਕਿੰਨਾ ਵਧੀਆ ਲੱਗ ਰਿਹਾ ਹੈ। ਤੇ ਇਹਦੇ ਬੰਬਲ ਵੱਟੇ ਹੋਏ ਆ, ਦੇਖੋ, ਇਹ ਵੀ ਬੜੀ ਮਿਹਨਤ ਦਾ ਕੰਮ ਹੁੰਦਾ ਬੰਬਲ ਵੱਟਣਾ ਵੀ, ਵਧੀਆ ਲੱਗ ਰਹੇ ਆ। ਲਓ ਜੀ, ਇਹ ਸੀਗੀਆਂ ਜਿਹੜੀਆਂ ਮਾਵਾਂ ਦੇ ਹੱਥਾਂ ਦੇ ਬਣਾਈਆਂ ਹੋਈਆਂ ਦਰੀਆਂ, ਬਹੁਤ ਹੀ ਸੋਹਣੀਆਂ, ਮਜ਼ਬੂਤ, ਤੇ ਹੁਣ ਦੇ ਟਾਈਮ ਦੇ ਵਿੱਚ ਇਹ ਬਣਦੀਆਂ ਨਹੀਂ ਗੀਆਂ। ਮੈਂ ਤੁਹਾਨੂੰ ਪਹਿਲਾਂ ਵੀ ਪ੍ਰੋਮਿਸ ਕੀਤਾ ਸੀਗਾ ਵੀ ਮੈਂ ਦਰੀਆਂ ਦਾ ਇੱਕ ਵਲੌਗ ਲੈ ਕੇ ਹੋਰ ਆਉਂਗੀ ਤੇ ਇਹ ਵਲੌਗ ਜੀ ਅੱਜ ਆਪਾਂ ਤੁਹਾਨੂੰ ਦਿਖਾਤਾ ਆ। ਤੇ ਇਹ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ ਕਿਹੋ ਜਿਹੀਆਂ ਲੱਗੀਆਂ ਮੇਰੀ ਮੰਮੀ ਦੇ ਬਣਾਈਆਂ ਹੋਈਆਂ ਹੱਥ ਦੀਆਂ ਦਰੀਆਂ ਜੀ। ਤੇ ਬਹੁਤ ਮਿਹਨਤ ਨਾਲ ਬਣਾਈਆਂ ਹੋਈਆਂ ਨਾ, ਪਹਿਲਾਂ ਕੰਮ ਕਾਜ ਕਰਦੇ ਹੁੰਦੇ ਸੀਗੇ, ਉਸ ਤੋਂ ਬਾਅਦ ਗਰਮੀ, ਬਹੁਤ ਗਰਮੀ ਹੁੰਦੀ ਸੀ, ਪੱਖੇ ਲਾ ਕੇ, ਉਦੋਂ ਕਿਹੜਾ ਕੂਲਰ ਹੁੰਦੇ ਸੀਗੇ, ਪੱਖੇ ਲਾ ਕੇ ਤੇ ਫਿਰ ਦਰੀਆਂ ਬੁਣਦੇ ਹੁੰਦੇ ਸੀਗੇ, ਹਨਾ, ਕਿੰਨਾ ਮਿਹਨਤ ਕਰਦੇ ਹੁੰਦੇ ਸੀਗੇ। ਤੇ ਹੁਣ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਕਿਸੇ ਨੂੰ ਮਿਲਣੀਆਂ ਹੀ ਨਹੀਂ ਗੀਆਂ, ਨਾ ਕਿਸੇ ਤੋਂ ਬਣਾਈਆਂ ਜਾਣੀਆਂ, ਹਨਾ। ਤੇ ਮੁੱਲ ਵੀ ਲੈਣ ਦੀ ਗੱਲ ਕਰੀਏ ਤੇ ਇਹ ਵੀ ਮੁੱਲ ਵੀ ਬਹੁਤ ਮਹਿੰਗੀਆਂ ਮਿਲਦੀਆਂ, ਬਹੁਤ ਐਕਸਪੈਂਸਿਵ ਚੀਜ਼ਾਂ ਬਣ ਗਈਆਂ ਜੀ ਇਹ। ਤੇ ਇਹ ਆਪਣੇ ਪੰਜਾਬੀ ਕਲਚਰ ਨਾਲ ਜੁੜੀਆਂ ਹੋਈਆਂ ਚੀਜ਼ਾਂ, ਇਹਨਾਂ ਨੂੰ ਸੰਭਾਲ ਕੇ ਜ਼ਰੂਰ ਰੱਖਣਾ ਚਾਹੀਦਾ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਜੀ ਕਿਹੋ ਜਿਹਾ ਲੱਗਿਆ ਸਾਰਾ ਸਮਾਨ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।